ਦੇ ਕੋ ਦਾਸ ਗੁਰੂ ਸਾਹਿਬ ਨੂੰ ਸਦਾਈ ਸਮਰਪਿਤ ਹੈ ਜੀ ਔਰ ਗੁਰੂ ਸਾਹਿਬ ਦੇ ਚਰਨਾ ਕਮਲਾਂ 'ਚ ਹਾਜ਼ਰ ਹੋ ਕੇ ਜਦੋਂ ਦਾਸ ਕੋਲ ਨੂੰ ਸਪਸ਼ਟੀਕਰਨ ਵੀ ਮੰਗਿਆ ਗਿਆ ਸੀ ਦਾਸ ਨੇ ਇੱਕੋ ਗੱਲ ਰੱਖੀ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਧਰ ਅਗੇ ਉਹਨਾਂ ਦੇ ਚਰਨ ਕਮਲ ਪਰਸ਼ਨ ਵਾਸਤੇ ਆਈਆਂ ਔਰ ਗੁਰੂ ਸਾਹਿਬ ਅੱਗੇ ਕੋਈ ਦਲੀਲ ਨਹੀਂ ਆ ਅਸੀਂ ਖਿੰਖਿਨ ਭੁੱਲਣ ਹਾਰ ਹਾਂ ਔਰ ਕਲਿਓ ਕੀ ਆ ਬੁਨੇਗਾਰ ਹਾਂ ਨੂਨ ਹਰਾਮੀ ਔਰ ਗੁਰੂ ਸਾਹਿਬ ਬਖਸ਼ਿੰਦ ਨੇ ਔਰ ਦਾਸ ਨੇ ਪਹਿਲੇ ਦਿਨ ਵੀ ਇਹੀ ਗੱਲ ਕਹੀ ਸੀ ਔਰ ਅੱਜ ਵੀ ਤੁਹਾਨੂੰ ਮੈਂ ਇਹੀ ਗੱਲ ਕਹਿਣਾ ਕਿ ਦੁਨਿਆਵੀ ਚਿਤਰਾਇਆਂ ਸਿਆਣਪਾਂ ਦੁਨਿਆਵੀ ਖੇਤਰ ਲਈ ਤਾਂ ਵਰਤੀਆਂ ਜਾ ਸਕਦੀਆਂ ਨੇ ਜਦੋਂ ਗੁਰੂ ਘਰ ਅੱਗੇ ਗੁਰੂ ਦੇ ਚਰਨਾਂ ਨੂੰ ਹਾਜ਼ਰ-ਨਾਜ਼ਰ ਗੁਰੂ ਸਾਹਿਬ ਨੂੰ ਸਮਝ ਕੇ ਜਦੋਂ ਸੀਸ ਨਵਾਈਦਾ ਤੇ ਫਿਰ ਆਪਣੇ ਚੋਂ ਸਿਆਣਪਾਂ ਚੁਸਤ ਚਲਾਕੀਆਂ ਸਾਰੀਆਂ ਹੀ ਛੱਡ ਕੇ ਗੁਰੂ ਸਾਹਿਬ ਨੂੰ ਉਹਨਾਂ ਦੇ ਚਰਨਾਂ ਕਮਲਾਂ ਨੂੰ ਦਾ ਧਿਆਨ ਕਰਕੇ ਗੁਰੂ ਨੂੰ ਇਹੀ ਬੇਨਤੀ ਅਰਦਾਸ ਬੇਨਤੀ ਕਰੀ ਦੀ ਕਿ ਸੱਚੇ ਪਾਤਸ਼ਾਹ ਖਿੰਖਿ ਖਿੰ ਨ ਭੁੱਲਣ ਹਾਰ ਹਾਂ ਆਪ ਜੀ ਦੇ ਘਰ ਦੇ ਗੋਲੇ ਆ ਆਪ ਜੀ ਬਖਸ਼ਿਂਦੋ ਔਰ ਗੁਰੂ ਸਾਹਿਬ ਕਿਰਪਾ ਕਰਨ ਤਰਸ ਕਰਨ ਕਿ ਦਾਸ ਵਰਗੇ ਨਮਾਣੇ ਨਾ ਚੀਜ਼ ਇਨਸਾਨ ਨੂੰ ਸਮਤ ਤੇ ਸਮਰੱਥਾ ਬਖਸ਼ਿਸ਼ ਕਰਨ ਔਰ ਦਾਸ ਅੱਜ ਵੀ ਜਦ ਹਾਜ਼ਰ ਹੋਇਆ ਗੁਰੂ ਸਾਹਿਬ ਨੇ ਜਿੱਥੇ ਦਾਸ ਤੇ ਤਰਸ ਕੀਤਾ ਉੱਥੇ ਬਲ ਵੀ ਬਖਸ਼ਿਆ ਕਿ ਸੇਵਾ ਕਰਨ ਦਾ ਬਲ ਬਖਸ਼ਿਆ ਔਰ ਸੇਵਾ ਕਰਦੇ ਆ ਨਿਤਨੇਮ ਕਰਦੇ ਆ ਦਾਸ ਤੋਂ ਨੇਕਾ ਢਿੱਲਾ ਪੁੱਲਾ ਹੋ ਜਾਂਦੀਆਂ ਨੇ ਗੁਰੂ ਸਾਹਿਬ ਬਖਸ਼ਣ ਹੱਥ ਨੇ ਬਖਸ਼ਿਸ਼ ਕਰਨ ਸਮਤ ਬਖਸ਼ਿਸ਼ ਕਰਨ ਗਾਂ ਸ਼ੁੱਧ ਸੇਵਾ ਸ਼ੁੱਧ ਬਾਣੀ ਪੜਨ ਦਾ ਬਲ ਬਖਸ਼ਿਸ਼ ਕਰੇ ਕਾਲੀ ਸੁਧਾਰ ਲਹਿਰ ਨੇ ਆਪਣੀ ਜਿਹੜੀ ਸੰਸਥਾ ਸੀਗੀ ਜਾਂ ਉਹਨਾਂ ਨੇ ਜਿਹੜੀ ਲਹਿਰ ਬਣਾਈ ਸੀਗੀ ਉਸ ਨੂੰ ਪੰਗ ਕਰ ਦਿੱਤਾ ਤਾਂ ਹੁਣ ਉਹ 71 ਹੋਣਾ ਚਾਹੁੰਦੇ ਨੇ ਅੱਜ ਵੀ ਜਸਤਰ ਸਾਹਿਬ ਨੂੰ ਮਿਲ ਕੇ ਆਏ ਨੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸਾਰਾ ਇਕਜੁੱਟ ਹੋਏਗਾ ਇੱਕ ਮੰਚ ਤੇ ਦੇਖੋ ਸ਼੍ਰੋਮਣੀ ਅਕਾਲੀ ਦਲ ਨੂੰ ਜ਼ਰੂਰ ਇਕੱਠਾ ਹੋਣਾ ਚਾਹੀਦਾ ਜੀ ਔਰ ਜੇ ਪੰਜਾਬ ਦੀ ਰੀਜਨਲ ਆਵਾਜ਼ ਖੇਤਰੀ ਪਾਰਟੀ ਦੀ ਖੇਤਰੀ ਪਾਰਟੀ ਦੇ ਖੇਤਰੀ ਇਲਾਕੇ ਦੀ ਆਵਾਜ਼ بلند ਕਰਨੀ ਹੈ ਪੰਜਾਬ ਦੀ ਆਵਾਜ਼ بلند ਕਰਨੀ ਹੈ ਤੇ ਜਰੂਰ ਇਕੱਠੇ ਹੋਣਾ ਪੈਣਾ ਪੰਜਾਬ ਦੀਆਂ ਆਪਦੀਆਂ ਮੁਸ਼ਕਿਲਾਂ ਤਾਂ ਨੇ ਚਾਹੇ ਉਹ ਪਾਣੀ ਦੀਆਂ ਨੇ ਚਾਹੇ ਉਹ ਵਾਗੇ ਬਾਰਡਰ ਤੋਂ ਇੱਕ ਸਟ੍ਰੇਟ ਦੀ ਇੰਪੋਰਟ ਐਕਸਪੋਰਟ ਦੀ ਹੈ ਚਾਹੇ ਉਹ ਖੇਤੀ ਨਾਲ ਸੰਬੰਧਿਤ ਨੇ ਚਾਹੇ ਉਹ ਬਾਰਡਰ ਸਕਿਉਰਿਟੀ ਆ ਚਾਹੇ ਭਾਈਚਾਰਕ ਸਾਂਝ ਹੈ ਪੰਜਾਬ ਦੀ ਆਪ ਦੇ ਆਪ ਚ ਵੱਖ ਕਿਸਮ ਦੀਆਂ ਇਸ਼ੂਜ਼ ਨੇ ਚਾਹੇ ਉਹ ਐਗਰੀਕਲਚਰ ਨਾਲ ਰਿਲੇਟਿਡ ਨੇ ਚਾਹੇ ਉਹ ਇੰਡਸਟਰੀ ਨਾਲ ਰਿਲੇਟਿਡ ਹੈ ਚਾਹੇ ਉਹ ਐਗਰੋ ਪ੍ਰੋਸੈਸਿੰਗ ਨਾਲ ਰਿਲੇਟਿਡ ਹੈ ਇਹ ਸਾਰੀ ਚੀਜ਼ਾਂ ਨੂੰ ਦੇਸ਼ ਨਾਲੋਂ ਵੱਖ ਵੇਖ ਕੇ ਇਹ ਚੀਜ਼ਾਂ ਦਾ ਧਿਆਨ ਕਰਕੇ ਦੀ ਪੰਜਾਬੀ ਆਵਾਜ਼ بلند ਹੋਣੀ ਚਾਹੀਦੀ ਜਿੱਥੇ ਦੇ ਪੰਜਾਬ ਦੀ ਰਾਜਧਾਨੀ ਪੰਜਾਬ ਦੇ ਚੰਡੀਗੜ੍ਹ ਵਿੱਚ ਇੱਕ ਵਿਧਾਨ ਸਭਾ ਵੱਖਰੀ ਬਣਾਉਣ ਬਣਾਉਣ ਦੀ ਜਿਹੜੀ ਪੇਸ਼ਕਸ਼ ਹੈ ਉਹਦਾ ਵਿਰੋਧ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ ਚ ਰੱਖਦੇ ਆਂ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਜਿਹੜੀ ਸ਼ਾਇਦ ਨੈਸ਼ਨਲ ਪਾਰਟੀਆਂ ਨੂੰ ਨੈਸ਼ਨਲ ਸੋਚ ਨੂੰ ਨਹੀਂ ਸਮਝ ਆਉਂਦੀ ਔਰ ਅੱਜ ਵੀ ਮੈਂ ਅੱਜ ਤੁਹਾਡੇ ਰਾਹੀਂ ਇਹ ਜ਼ਰੂਰ ਬੇਨਤੀ ਕਰੂੰਗਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਨਾਜ਼ੁਕ ਹੈ ਬਹੁਤ ਹੀ ਖਤਰਨਾਕ ਮੋੜ ਤੇ ਉਹਨਾਂ ਦੀ ਸਿਹਤ ਦੇ ਹਾਲਾਤ ਜੋ ਵਿਗੜ ਰਹੇ ਆ ਪਹੁੰਚ ਚੁੱਕੇ ਆ ਮੈਂ ਭਾਜਪਾ ਦੀ ਸਰਕਾਰਾਂ ਨੂੰ ਔਰ ਸੂਬੇ ਦੀ ਸਰਕਾਰ ਨੂੰ ਇਹ ਬੇਨਤੀ ਕਰੂੰਗਾ ਕਿ ਉਹਨਾਂ ਦੀ ਜ਼ਿੰਦਗੀ ਨਾਲ ਨਹੀਂ ਖੇਡਣਾ ਚਾਹੀਦਾ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣੀ ਚਾਹੀਦੀਆਂ ਨੇ ਜੇ ਜੇਸ਼ ਦਾ ਅੰਨਦਾਤਾ ਜੈ ਜਵਾਨ ਜੈ ਕਿਸਾਨ ਦਾ ਨਾਰਾ ਨਹੀਂ ਤਾਂ ਖੋਕਲਾ ਰਹੇਗਾ ਜੇ ਅੰਨਦਾਤੇ ਦੀ ਨਹੀਂ ਸੁਣਨੀ ਤੇ ਫਿਰ ਮੈਂ ਸਮਝਦਾ ਕਿ ਸਰਕਾਰਾਂ ਨੇ ਸੁਣਨੀ ਕੀ ਦੀ ਔਰ ਜੇ ਜੇਸ਼ ਦਾ ਅ ਅੰਨਦਾਤਾ ਜੇ ਜਾ ਕੇ ਆਪਦੀ ਗੱਲ ਦੇਸ਼ ਦੀ ਰਾਜਧਾਨੀ ਚ ਨਹੀਂ ਰੱਖ ਸਕਦਾ ਤੇ ਮੈਂ ਸਮਝਦਾ ਫਿਰ ਉਹਨੇ ਆਪਦੀ ਗੱਲ ਰੱਖਣੀ ਕਿੱਥੇ ਆ ਉਹਦੀ ਸੁਣਵਾਈ ਕਰਨੀ ਕਿਨੇ ਇਹ ਸਾਰੇ ਕਿਸਾਨ ਸੂਸਾਇਡ ਔਰ ਅੱਜ ਵੀ ਇੱਕ ਚਰਚਾ ਚੱਲੀ ਆ ਕਿ ਹੁਣ ਜਿਹੜੇ ਕਿਸਾਨ ਲਾਅ ਨੇ ਉਹ ਇੱਕ ਐਗਰੀਕਲਚਰ ਪਾਲਿਸੀ ਰਾਈ ਚੋਰ ਮੋਰੀ ਰਾਈ ਹੁਣ ਲਿਆ ਕੇ ਉਸ ਨੂੰ ਪਾਸ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਫਿਰ ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਪ੍ਰਧਾਨ ਮੰਤਰੀ ਜੀ ਫਿਰ ਗੁਰਪੁਰਬ ਵਾਲੇ ਦਿਨ 750 ਕਿਸਾਨ ਪਹਿਲਾਂ ਸ਼ਹੀਦ ਹੋਇਆ ਫਿਰ ਗੁਰਪੁਰਬ ਵਾਲੇ ਦਿਨ ਤੁਸੀਂ ਇਹ ਐਲਾਨ ਕੀਤਾ ਕਿ ਅਸੀਂ ਕਾਲੇ ਕਾਨੂੰਨ ਵਾਪਸ ਲੈਣੇ ਆ ਤੇ ਹੁਣ ਚੋਰ ਮੋਰੀ ਰਾਈ ਇੱਕ ਪਾਲਿਸੀ ਰਾਈ ਉਸੇ ਚੀਜ਼ ਨੂੰ ਤੁਸੀਂ ਲੈ ਕੇ ਆ ਰਹੇ ਹੋ ਤੇ ਕਿਥੇ ਨਾ ਕਿਥੇ ਫੇਰਤਾ ਇਹ ਬਹੁਤ ਵੱਡਾ ਧੋਖਾ ਹੈ ਔਰ ਗੁਰੂ ਸਾਹਿਬ ਦੇ ਗੁਰਪੁਰਬ ਨੂੰ ਗੁਰੂ ਨਾਨਕ ਸਾਹਿਬ ਦੇ ਪੁਰਬ ਨੂੰ ਜੇ ਉਸ ਦਿਨ ਨੂੰ ਵਚਨ ਕੀਤਾ ਹੋਇਆ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਇਹ ਪੁਆਇੰਟ ਸਮਝਾਂਗਾ ਬਹੁਤ ਵੱਡਾ ਧੋਖਾ ਸਮਝਿਆ ਜਾਊਗਾ ਇਹ ਜੀ ਕੋਈ ਲੁੰਬੜ ਚਾਲਾਂ ਨਹੀਂ ਚਲੀਆਂ ਜਾਣੀ ਚਾਹੀਦੀ ਔਰ ਪੰਜਾਬ ਦੇ ਜਿੰਨੇ ਮਸਲੇ ਨੇ ਪਾਣੀ ਤੋਂ ਲੈ ਕੇ ਪੰਜਾਬ ਯੂਨੀਵਰਸਿਟੀ ਚੋਂ ਲੈ ਕੇ ਰਾਜਧਾਨੀ ਤੋਂ ਲੈ ਕੇ ਜਿੰਨੇ ਪੈਂਡਿੰਗ ਮਸਲੇ ਨੇ ਉਹ ਹੱਲ ਕੀਤੇ ਜਾਣੇ ਚਾਹੀਦੇ ਔਰ ਬੰਦੀ ਸਿੰਘਾਂ ਦੀ ਰਿਹਾਈ ਨਿਸ਼ਚਿਤ ਬਣਾਈ ਜਾਣੀ ਚਾਹੀਦੀ ਜੋ ਪਿਛਲੇ ਕੁਝ ਦਿਨਾਂ ਚ ਇੱਕ ਸ਼ਰਾਰਤ ਕੀਤੀ ਗਈ ਆ ਉਹਦੇ ਨਾਲ ਜੇ ਬੰਦੀ ਸਿੰਘਾਂ ਦੇ ਕੇਸ ਚ ਕੋਈ ਇਹ ਜਿਹਾ ਸਟੈਂਡ ਲਿੱਤਾ ਜਾਊਗਾ ਫਿਰ ਇਹ ਲੋਕਾਂ ਨੂੰ ਸਮਝ ਆ ਜਾਊਗੀ ਕਿ ਇਹ ਸਾਰੀ ਸ਼ਰਾਰਤ ਹੋਈ ਕਿਉਂ ਆ ਕੌਣ ਇਹਦੇ ਪਿੱਛੇ ਹੈ ਲੇਕਿਨ ਵਿਕਰਮ ਜੀ ਐਕਸ ਕੈਬਨਰ ਮੰਤਰੀ ਇੰਨਾ ਪ੍ਰੈਸ ਕਾਨਫਰੰਸ ਕਰਦਾ ਹੋਵੇ ਲੇਕਿਨ ਮੌਜੂਦਾ ਸਰਕਾਰ ਤੇ ਹਜੇ ਵੀ ਟਾਸ ਤੋਂ ਮਸ ਨਹੀਂ ਨਜ਼ਰ ਆ ਰਿਹਾ ਹਾਂ ਜੀ ਮੌਜੂਦਾ ਸਰਕਾਰ ਹਜੇ ਵੀ ਟਾਸ ਤੋਂ ਮਸ ਨਜ਼ਰ ਨਹੀਂ ਆ ਰਿਹਾ ਕੇਸ ਮਸਲੇ ਹੈ ਕਹਿੰਦੇ ਭਾਵ ਹੈ ਕਿ ਜਿਹੜਾ ਸੁਬੀਸ਼ ਬਾਦਲ ਹੋ ਰਿਹਾ ਤੇ ਹਮਲਾ ਹੋਇਆ ਸੀਗਾ ਨਰੈਨ ਸਿੰਘ ਚੌੜਾ ਨੂੰ ਲੈ ਕੇ ਤੁਸੀਂ ਕਾਫੀ ਤੱਥ ਪੇਸ਼ ਕੀਤੇ ਕਾਫੀ ਸਬੂਤ ਪੇਸ਼ ਕੀਤੇ ਪਰ ਅੱਜ ਵੀ ਹਰਪਾਲ ਸਿੰਘ ਹੋਰਾਂ ਦੇ ਉੱਤੇ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ ਦੇਖੋ ਇੱਕ ਬੜੀ ਗੱਲ ਸਪਸ਼ਟ ਹੈ ਕਿ ਇਹ ਸਾਰਾ ਜਿਹੜਾ ਵਰਤਾਰਾ ਵਾਪਰਿਆ ਜੋ ਦੇਖੋ ਤੁਸੀਂ ਦਾ ਇੱਕ ਗੱਲ ਦੀ ਮਾਨਸਿਕਤਾ ਸਮਝ ਨਹੀਂ ਪੈਣੀ ਇੱਥੇ ਜਿੰਨੇ ਵੀ ਆਉਂਦੇ ਨੇ ਤੁਹਾਡੇ ਵਰਗੇ ਕੋਈ ਆਵੇ ਗੁਰੂ ਦਾ ਸਿੱਖ ਉਹ ਪੱਭਾਂ ਪਾਰ ਆਉਂਗਾ ਔਰ ਬਹੁਤ ਆਪ ਦੇ ਕਰਮ ਕਦਮ ਜਦੋਂ ਗੁਰੂ ਘਰ ਨੂੰ ਸ੍ਰੀ ਹਰਮੰਦਰ ਸਾਹਿਬ ਨੂੰ ਗੁਰੂ ਰਾਮਦਾਸ ਦੀ ਧਰਤੀ ਨੂੰ ਜਦੋਂ ਨੇ ਚੱਲ ਕੇ ਆਉਣਾ ਬੜੇ ਧਿਆਨ ਨਾਲ ਕਦਮ ਫੂਕ ਫੂਕ ਕੇ ਕਦਮ ਧਰਦਾ ਕਿ ਮੇਰੇ ਤੋਂ ਕੋਈ ਗੁਸਤਾਖੀ ਨਾ ਹੋ ਜੇ ਗਲਤੀ ਨਾ ਹੋ ਜੇ ਔਰ ਬੜਾ ਗੁਰੂ ਦੀ ਭਾਵਨਾ ਚ ਗੁਰੂ ਦੇ ਰੰਗ ਚ ਰੰਗਿਆ ਇੱਥੇ ਆਉਂਦਾ ਇਹ ਆਸ ਉਮੀਦ ਲੈ ਕੇ ਆਉਂਦਾ ਝੋਲੀ ਅੱਢ ਕੇ ਆਉਂਦਾ ਆਸ ਉਮੀਦ ਅਰਦਾਸ ਬੇਨਤੀ ਕਰਨ ਵਾਸਤੇ ਆਉਂਦਾ ਕਿ ਸੱਚੇ ਪਾਤਸ਼ਾਹ ਸੀ ਭੁੱਲਣ ਹਾਰਾਂ ਔਰ ਆਪ ਜੀ ਦੇ ਦਰਚੇ ਤਾਂ ਕੋਡੇ ਰਾਖਸ਼ ਸੱਜਣ ਠੱਗ ਵਰਗੇ ਵੱਡੇ ਤੋਂ ਵੱਡਾ ਗੁਨੇਕਾਰ ਨੂੰ ਨੁਨ ਹਰਾਮੀ ਇੱਥੇ ਬਖਸ਼ਿਆ ਗਿਆ ਤੇ ਸਾਡੇ ਤੋਂ ਵੱਡਾ ਕੋਈ ਹੈ ਨਹੀਂ ਤੇ ਕਿਰਪਾ ਕਰਿਓ ਤਰਸ ਕਰਿਓ ਸਾਨੂੰ ਬਖਸ਼ ਲਿਓ ਮਗਰ ਜਦ ਕੋਈ ਆਵੇ ਘਰੋਂ ਇਹ ਸੋਚ ਕੇ ਚੱਲੇ ਕਿ ਅੱਜ ਮੈਂ ਆ ਕੇ ਗੁਰੂ ਘਰ ਵੱਲੋਂ ਲੱਗੀ ਸੇਵਾ ਕੋਈ ਨਿਭਾ ਰਿਆ ਹੋਵੇ ਉਹਦੇ 'ਚ ਵਿਗਨ ਪਾਉਣਾ ਪੰਜ ਸਿੰਘ ਸਾਈਂ ਬਾਨਾ ਵੱਲੋਂ ਜੋ ਸੇਵਾ ਲਈ ਗਈ ਆ ਉਹਨੂੰ ਰੋਕਣਾ ਗੋਲੀ ਚਲਾਉਣੀ ਹੈ ਤੇ ਮੈਂ ਉਹਨੂੰ ਨਾ ਤਾਂ ਗੁਰੂ ਦਾ ਸਿੱਖ ਸਮਝਦਾ ਔਰ ਨਾ ਮੈਂ ਸਮਝਦਾ ਔ ਗੁਰੂ ਘਰ ਦਾ ਸਤਕਾਰ ਕਰਦਾ ਕਿਉਂਕਿ ਗੁਰੂ ਘਰ ਚ ਸ੍ਰੀ ਹਰਿਮੰਦਰ ਸਾਹਿਬ ਜਾਂ ਆਕਾਲ ਤਖਤ ਸਾਹਿਬ ਤੇ ਅੱਜ ਤੱਕ ਜੇ ਦਵਾਰਾਂ ਤੇ ਗੋਲੀ ਕਿਸੇ ਨੇ ਚਲਾਈ ਆ ਜਾਂ ਜਾਂ ਇੰਦਰਾ ਗਾਂਧੀ ਨੇ ਚਲਾਈ ਆ ਜਾਂ ਨਰੇਨੂ ਗਾਂਧੀ ਨੇ ਚਲਾਈ ਔਰ ਤਦੇ ਮੈਂ ਕਹਿਣ ਤੋਂ ਗਰੀਜ ਨਹੀਂ ਕਰਦਾ ਔਰ ਜਿਹੜੇ ਲੋਕ ਉਹਨਾਂ ਦੀ ਮਦਦ ਤੇ ਨਹੀਂ ਇਹ ਬੜਾ ਸਪਸ਼ਟ ਹੈ ਕਿ ਫਿਰ ਇਹਦੇ ਪਿੱਛੇ ਆਮ ਆਦਮੀ ਪਾਰਟੀ ਦਾ ਕੋਈ ਨਾ ਕੋਈ ਹੱਤ ਤਾਂ ਹੈਗਾ ਹੀ ਨੀਤਾ ਗੁਰਪ੍ਰੀਤ ਸਿੰਘ ਪੁਲਿਸ ਕਮਿਸ਼ਨਰ ਸਾਹਿਬ ਬੜੇ ਸਿਆਣੇ ਸੂਝਵਾਨ ਅਫਸਰ ਹੈ ਜਿਹੜਾ 11 ਵਜੇ ਆਪ ਹੀ ਤੁਹਾਨੂੰ ਪ੍ਰੈਸ ਨੂੰ ਬਰੀਫ ਕਰ ਰਿਹਾ ਕੀ ਨਰਿੰਦੂ ਚ ਚੌੜਾ ਤਾਂ ਕਾਦੇ ਲਈ ਅੱਖ ਨਾ ਗਾਂਧੀ ਕਹੂੰਗਾ ਕੀ ਇਹ ਇੱਕ ਟੈਰਰਿਸਟ ਹੈ ਇਹ ਆਈਐਸਆਈ ਦੇ ਨਾਲ ਇਹਦੇ ਲਿੰਕਸ ਨੇ ਇਹਨਾਂ ਨੇ ਆਪ ਉਹਨੂੰ 2013 ਚ ਇਨਵੈਸਟੀਗੇਟ ਕੀਤਾ ਮੌਲੀ ਚ ਔਰ 4 ਵਜੇ ਜਿਹੜੀ ਪਰਚਾ ਦਰਜ ਹੋ ਰਿਹਾ ਉਹਦੇ ਚ ਉਹਨੂੰ ਸ਼ਰਧਾਲੂ ਦੱਸਤਾ ਔਰ ਇਹ ਦਾਸਤਾ ਕੀ ਗੋਲੀ ਤਾਂ ਉਹਨੇ ਚਲਾਉਣ ਦਾ ਉਹਦਾ ਕੋਈ ਮਨਸ਼ਾ ਹੀ ਨਹੀਂ ਸੀ ਨਾ ਗੋਲੀ ਕਹਿੰਦੇ ਦਰਬਾਰ ਸਾਹਿਬ ਕਿਥੇ ਲੱਗੀ ਆ ਉਹ ਗੋਲੀ ਤਾਂ ਗੋਥਮ ਗੁੱਤੀ 'ਚ ਹਵਾਈ ਫਾਇਰ ਹੋ ਗਿਆ ਮਤਲਬ ਤੇ ਅਟੈਂਪਟ ਟੂ ਮਰਡਰ ਨੂੰ ਹਵਾਈ ਫਾਇਰ 'ਚ 336 'ਚ ਤਬਦੀਲ ਕਰਤਾ ਔਰ ਹਰਪਾਲ ਰੰਧਾਵਾ ਧਾਮੀ ਸਾਹਿਬ ਬਾਰੇ ਤਾਂ ਦੱਸਤਾ ਜੀ ਉਹਨਾਂ ਨੂੰ ਮਿਲੇ ਧਾਮੀ ਸਾਹਿਬ ਤਾਂ ਗੁਰੂ ਘਰ ਦੇ ਇੱਥੋਂ ਦੇ ਮੁਕਤ ਸੇਵਾਦਾਰ ਆ ਹਰੇਕ ਨੂੰ ਮਿਲਣਗੇ ਤੇ ਇਹ ਹਰਪਾਲ ਰੰਦਾਵਾ ਦਾ ਕੰਮ ਧਾਮੀ ਸਾਹ ਵਾਲਾ ਸੀ ਫਿਰ ਉਹ ਪੁਲਿਸ ਦਾ ਮੁਲਾਜ਼ਮ ਇੰਟੈਲੀਜੈਂਸ ਰਿਪੋਰਟ ਇੱਕ ਬੰਦਾ ਸੈਮੀ ਆਟੋਮੈਟਿਕ ਵੈਪਨ ਪਾਕਿਸਤਾਨ ਤੋਂ ਜਿਹੜਾ ਵੈਪਨ ਆਇਆ ਉਹਨੂੰ ਵਰਤ ਰਿਹਾ ਗੁਰੂ ਉਹ ਇੱਥੇ ਕਿਸੇ ਦੇ ਸੇਵਾ ਕਰਦਿਆਂ ਤੇ ਤੇ ਉਹਨੂੰ ਤੁਸੀਂ ਰੋਕੋ ਨਾ ਉਹਨੂੰ ਗੱਲ ਵਕੜੀਆਂ ਪਾਓ ਨਾਲ ਹੀ ਤੁਹਾਡੇ ਨਾਲ ਤੁਰੇ ਮੈਂ ਤਾਂ ਸਮਝਣਾ ਪੁੱਛਣਾ ਚਾਹੁੰਦਾ ਫਿਰ ਪੋਬੀ ਜੀ ਕੋਈ ਮਜਬੂਰੀ ਆ ਕੁਰਸੀ ਦੀ ਕੀ ਕੁਰਸੀ ਇੰਨੀ ਪਿਆਰੀ ਹੋ ਗਈ ਆ ਕਿ ਵਰਦੀ ਪ੍ਰਤੀ ਜੋ ਜ਼ਿੰਮੇਵਾਰੀ ਹੈ ਉਹ ਨਹੀਂ ਨਿਭਾਉਣੀ ਔਰ ਪੰਜਾਬ ਦਾ ਮਾਹੌਲ ਖਰਾਬ ਕਰਨਾ ਤਦੇ ਮੈਂ ਬਾਰ-ਬਾਰ ਮੰਗ ਕਰਦਾ ਕਿ ਜੇ ਡੀਜੀਪੀ ਸਾਹਿਬ ਵੀ ਇਸ ਨੂੰ ਇਨਵੈਸਟੀਗੇਸ਼ਨ ਨੂੰ ਨਹੀਂ ਬਦਲਣਗੇ ਔਰ ਜੇ ਪ੍ਰਬੋਧ ਕੁਮਾਰ ਵਰਗੇ ਅਫਸਰਾਂ ਨੂੰ ਦੇਣ ਨਹੀਂ ਦਿੰਦੇ ਆ ਤੇ ਸਰਕਾਰ ਦਾ ਇਹਦੇ ਤੇ ਹੱਥ ਸਪਸ਼ਟ ਹੀ ਆ ਸਾਹਮਣੇ ਨਗਰ ਨਿਗਮ ਸਿੰਘ ਮੰਡ ਕਹਿ ਗਿਆ ਜੀ ਕਿ ਨਰੈਨ ਸਿੰਘ ਚੋੜੇ ਨੂੰ ਆਪਾਂ ਫਕਰੇ ਕੌਮ ਦਾ ਅਵਾਰਦ ਦਵਾ ਗੀ ਉਨੀ ਮੰਡ ਦਾ ਬਹੁਤ ਕੁਝ ਕਹਿ ਦੋ ਜੀ ਧਿਆਨ ਸੋ ਮੰਡ ਦਾ ਤਾਂ ਬੜਾ ਹੀ ਸਪਸ਼ਟ ਹੈ ਉਹਦਾ ਏਜੰਡਾ ਕੀ ਆ ਧਿਆਨ ਸੋ ਮੰਡ ਕੀ ਕਹਿੰਦਾ ਧਿਆਨ ਸੋ ਮੰਡ ਦਾ ਤਾਂ ਧਿਆਨ ਮੈਨੂੰ ਲੱਗਦਾ ਗੁਰੂ ਘਰ ਚ ਹੀ ਨਹੀਂ ਲੱਗਦਾ ਉਹਨੂੰ ਪਹਿਲਾਂ ਇਹੀ ਪੁੱਛ ਲਿਓ ਗੁਰੂ ਘਰ ਗੋਲੀ ਚਲਾਉਣੀ ਫਿਰ ਜਾਇਜ਼ ਆ ਜੀ ਮਤਲਬ ਜਿਹੜੇ ਇੱਕ ਇੱਕ ਏਜੰਡਾ ਚਲਾਇਆ ਜਾ ਰਿਹਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਰੋਕਣ ਵਾਸਤੇ ਤਾਂ ਹੀ ਨਰਨਸ ਬਿਲਕੁਲ ਬਿਲਕੁਲ ਮੈਂ ਮੈਂ ਦੇਖੋ ਇੱਕ ਇਹ ਆ ਹੀ ਹੋਈ ਜਾਣਾ ਸਪਸ਼ਟ ਮੈਂ ਹਾਲੇ ਨਾ ਪਹਿਲਾਂ ਬੋਲਣਾ ਨਹੀਂ ਚਾਹੁੰਦਾ ਸੁਪਰੀਮ ਕੋਰਟ 'ਚ ਤਰੀਕ ਹੈ ਸਭ ਕੁਝ ਸਪਸ਼ਟ ਹੋ ਜਾਣਾ ਮਗਰ ਜੇ ਕੋਈ ਬੰਦਾ ਗੁਰੂ ਘਰ ਦੀ ਲਾਈ ਹੋਈ ਸੇਵਾ ਤੇ ਵਿਗਨ ਪਾਵੇ ਰੋਕ ਪਾਵੇ ਉਹਨੂੰ ਰੋਕਣ ਦੀ ਕੋਸ਼ਿਸ਼ ਕਰੇ ਫਿਰ ਆ ਕੇ ਗੋਲੀਆਂ ਚਲਾਵੇ ਉਹਨੂੰ ਕੋਈ ਗੁਰੂ ਦਾ ਸਿੱਖ ਜੇ ਸਹੀ ਠਰਾਉਂਦਾ ਗੁਰੂ ਰਾਮਦਾਸ ਮਹਾਰਾਜ ਦੀ ਸ਼੍ਰੀ ਮੰਦਿਰ ਸਾਹਿਬ ਦਰਬਾਰ ਸਾਹਿਬ ਆ ਕੇ ਗੋਲੀ ਚੱਲੇ ਕੋਈ ਉਹਨੂੰ ਸਹੀ ਠਰਾਉਂਦਾ ਮੈਂ ਸਮਝਦਾ ਉਹਦੀ ਬਹੁਤ ਵੱਡੀ ਰਾਜਨੀਤੀ ਔਰ ਉਹਦਾ ਚੈੱਕ ਅਪ ਹੋਣ ਦੀ ਲੋੜ ਹੈ ਕਿਉਂਕਿ ਫਿਰ ਇੰਦਰਾ ਗਾਂਧੀ ਨੂੰ ਤੁਸੀਂ ਫਿਰ ਕਿਉਂ ਗਲਤ ਕਰਦੇ ਹੋ ਫਿਰ ਫਿਰ ਤਾਂ ਅਜਿੰਦਰਾ ਗਾਂਧੀ ਨੂੰ ਇਹ ਧਿਆਨ ਸਿੰਘ ਮੰਡੂਲੀ ਉਹਦੀ ਮਹੱਤਤਾ ਆ ਜਾਣਗੇ ਕੱਲ ਇਸ ਲਈ ਉਹ ਕੀ ਕਹਿ ਰਿਹਾ ਨਹੀਂ ਕਹਿ ਰਿਹਾ ਮੇਰੇ ਲਈ ਉਹਨਾਂ ਅ ਮਤਲਬ ਨਹੀਂ ਰੱਖਦਾ ਮੈਂ ਤਾਂ ਗੁਰੂ ਅੱਗੇ ਅਰਦਾਸ ਕਰੂੰਗਾ ਕਿ ਇਹਨਾਂ ਨੂੰ ਸਮੱਤ ਬਖਸ਼ਣ ਹਰ ਜਗ੍ਹਾ ਇਹਨਾਂ ਨੂੰ ਰਾਜਨੀਤੀ ਬਾਦਲ ਦਾ ਦਲ ਦਾ ਵਿਰੋਧ ਇਹਨਾਂ ਦੀ ਤਾਂ ਦਿਮਾਗ ਹੀ ਉੱਥੇ ਤੱਕ ਸੀਮਿਤ ਹੋ ਕੇ ਰਹਿ ਗਿਆ ਕਿਉਂਕਿ ਕੇਸ਼ਨ ਦੇ ਪ੍ਰਧਾਨ ਮੰਤਰੀਆਂ ਰਾਸ਼ਟਰਪਤੀਆਂ ਨੇ ਇਹ ਹੁ ਕਿਹਾ ਜਾਂਦਾ ਸੀ ਕਿ ਸਚਕਣ ਜੀ ਦੇ ਮਹੰਤ ਸਾਹਿਬ ਜੀ ਦੀ ਤਰ੍ਹਾਂ ਸੁਰੱਖਿਆ ਤਾਂ ਇੱਥੇ ਕਿਸੇ ਦਾ ਵਾਲ ਵੀ ਨਹੀਂ ਘਾੜੀ ਹੁੰਦਾ ਕੋਈ ਕਿਸੇ ਤੇ ਹਮਲਾ ਨਹੀਂ ਕਰਦਾ ਪਰ ਇਹ ਜਿਹੜਾ ਹਮਲਾ ਇਹਨੂੰ ਕੀ ਮੰਨਾਂਗੇ ਆਪਾਂ ਦੇਖੋ ਜੀ ਜੇ ਸੁਖਬੀਰ ਸਿੰਘ ਬਾਦਲ ਜਾਂ ਕੋਈ ਗੁਰੂ ਦਾ ਸਿੱਖ ਗੁਰੂ ਘਰ ਚ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਆ ਕੇ ਸੇਵਾ ਕਰੇ ਤੇ ਗੁਰੂ ਸਾਹਿਬ ਜਾਣੀ ਜਾਣਦੇ ਔਰ ਗੁਰੂ ਦੇ ਭੈ ਵਿੱਚ ਕਰ ਔਰ ਇਹ ਤਾਂ ਸੇਵਾ ਪੰਜ ਸਿੰਘ ਸਾਹਿਬਾਨਾ ਵੱਲੋਂ ਸ੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰਬਾਰੋਂ ਲਾਈ ਗਈ ਸੀ ਤੇ ਉਹ ਸੇਵਾ ਨੂੰ ਕਰਦਿਆਂ ਨੂੰ ਜੇ ਕਿਸੇ ਨੂੰ ਚੰਗੀ ਨਹੀਂ ਲੱਗ ਰੀ ਤੇ ਤੁਸੀਂ ਉਹਨੂੰ ਕਿੰਨਾ ਗੁਰੂ ਦਾ ਸਿੱਖ ਮੰਨੋਗੇ ਜੇ ਕਿਸੇ ਨੇ ਕਾਨੂੰਨ ਆਪ ਦੇ ਹੱਥ 'ਚ ਲੈਣਾ ਹੀ ਆ ਉਹਨੇ ਧਈਆ ਹੀ ਕਰ ਲਿਆ ਕਿ ਮੈਂ ਦੇਸ਼ ਦੇ ਕਾਨੂੰਨ ਨੂੰ ਨਹੀਂ ਮੰਨਦਾ ਮੈਂ ਗੁਰੂ ਸਾਹਿਬ ਦੇ ਦਰ ਨੂੰ ਨਹੀਂ ਮੰਨਦਾ ਤੇ ਮੈਂ ਗੋਲੀ ਚਲਾਉਣੀ ਆ ਭਾਈ ਤੂੰ ਬਾਹਰ ਜਿੱਥੇ ਮਰਜੀ ਚਲਾ ਲਈ ਕੋਈ ਰੋਕ ਥੋੜੀ ਸਕਦਾ ਜੇ ਸੁਖਵੀਰ ਸਿੰਘ ਬਾਦਲ ਜੀ ਨੂੰ ਉਹ ਦਿਨ ਰੱਖ ਲਿਆ ਤੇ ਪੁਲਿਸ ਨੇ ਤਾਂ ਨਹੀਂ ਮੈਂ ਕਹੂੰਗਾ ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਹੋਈ ਆ ਗੁਰੂ ਸਾਹਿਬ ਆਪ ਵਰਤੇ ਆ ਗੁਰੂ ਸਾਹਿਬ ਚਾਹੇ ਜਸਵੀਰ ਦੇ ਰੂਪ 'ਚ ਵਰਤੇ ਆ ਚਾਹੇ ਜਿਹੜੇ ਉੱਥੇ ਸਨ ਉਹਨਾਂ ਦੇ ਕਿਤੇ ਨਾ ਕਿਤੇ ਅੰਦਰ ਨਹੀਂ ਤਾਂ ਕੁਝ ਹੋਰ ਰਿਜ਼ਲਟ ਨਿਕਲਣਾ ਸੀ ਉਦੋਂ ਇਸ ਲਈ ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ ਜੀ ਸਮਰੱਥ ਨੇ ਔਰ ਗੁਰੂ ਸਾਹਿਬ ਦੀ ਕਿਰਪਾ ਬਖਸ਼ਿਸ਼ ਮੈਂ ਤਾਂ ਕਹੂੰਗਾ ਕਿ ਮੰਨ ਸਾਹਿਬ ਬੜੀ ਰਾਜਨੀਤੀ ਕਰ ਲਈ ਲੱਬਿਆ ਪੱਲੇ ਪੁੱਲੇ ਥੋੜੇ ਵੀ ਕੁਝ ਨਹੀਂ ਪੈਂਦਾ ਆਹ ਰਾਜਨੀਤੀ ਛੱਡੋ ਔਰ ਗੁਰੂ ਦਾ ਭੈ ਮੰਨੋ ਕਿਤੇ ਨਾ ਕਿਤੇ ਮਤਲਬ ਸਿੱਖਾਂ ਦਾ ਅਕਸ਼ ਇਹੋ ਜਿਹਾ ਨਾ ਪੇਸ਼ ਕਰੋ की पीढ़ी नाल ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਵੀ ਮਹਿਸੂਸ ਕਰੇ ਆ ਕੱਲਾ ਪੋਲਿਟਿਕਸ ਹੀ ਬਣ ਗਈ ਆ ਸਾਰਾ ਕੁਝ ਨਿਗਮ ਚੋਣਾਂ ਆ ਗਈਆਂ ਜੀ ਅਕਾਲੀ ਦਲ ਲੜ ਰਿਹਾ ਹਾਂਜੀ ਹਾਂਜੀ ਨਿਕਲਣ ਕੇ ਕੀ ਲੱਗਦਾ ਜੀ ਲੋਕ ਇਸ ਵਾਰੀ ਸਾਥ ਦੇਣਗੇ ਗੱਲ ਵੀ ਆਮ ਆਦਮੀ ਪਾਰਟੀ ਕਾਫੀ ਬਗਾਵਤ ਦੇਖਣ ਨੂੰ ਮਿਲੀ ਜੀ ਆਪਸੀ ਕਾਫੀ 25 ਲੱਖ ਰੁਪਏ ਦਾ ਇਲਜ਼ਾਮ ਦੇਖੋ ਇਸ ਤਰ੍ਹਾਂ ਆਮ ਆਦਮੀ ਪਾਰਟੀ ਬਦਲਾਅ ਦੀ ਪਾਰਟੀ ਆ ਤੇ 25-25 ਲੱਖ ਤਾਂ ਮੇਨ ਲੱਗਦਾ ਸਸਤੇ ਤੇ ਸਰੀ ਜਾਂਦਾ ਇਹ ਤਾਂ 50-50 ਲੱਖ ਕਰੋੜ ਕਰੋੜ ਵੀ ਲੈ ਸਕਦੇ ਆ ਤਾਂ ਉਹਨੂੰ ਇਹ ਇਲਜ਼ਾਮ ਦਿੱਲੀ ਇਲੈਕਸ਼ਨ ਲੜਨੀ ਹੈ ਕੇਜਰੀਆਲ ਨੇ ਹੁਣ ਈਸਟ ਇੰਡੀਆ ਕੰਪਨੀ ਵਾਂਗੂ ਬੂਰੇ ਦੀ ਪਾਲਿਸੀ ਲਾਗੂ ਤਾਂ ਪੰਜਾਬ 'ਚ ਹੀ ਕਰਨੀ ਹੈ ਪੈਸਾ ਇੱਥੋਂ ਇਕੱਠਾ ਕਰਨਾ ਤੇ ਫਿਰ ਜਾ ਕੇ ਦਿੱਲੀ ਦੀ ਇਲੈਕਸ਼ਨ ਕਿੱਥੇ ਲੜੀ ਜਾਣੀ ਹੈ ਔਰ ਕੇਜਰੀਆਲ ਸਾਹਿਬ ਤੋਂ ਕੋਈ ਚੰਗੀ ਆਸ ਰੱਖਣੀ ਮੈਂ ਸਮਝਦਾ ਤੁਸੀਂ ਫਿਰ ਨਾ ਸਮਝੋ ਬੇਸਮਝੋ ਜਾਂ 나ੜੀ ਬਣਦੇ ਹੋ ਮਗਰ ਇੱਕ ਗੱਲ ਤਾਂ ਸਪਸ਼ਟ ਹੈ ਜੀ ਅੱਜ ਕਾਂਗਰਸ ਦੇ ਕਈ ਲੀਡਰ ਸਾਹਿਬਾਨਾਂ ਨੇ ਜਿਹੜੇ ਕਹਿੰਦੇ ਅਸੀਂ ਬੜੀ ਨਿਗਮ ਦੀਆਂ ਚੋਣਾਂ ਵੇਖੀਆਂ ਨੇ ਉਹ ਸਮਝ ਰਹੇ ਕਿ ਇਹ ਚੋਣ ਤਾਂ ਜਿਵੇਂ ਪੁਲਿਸ ਆਪ ਕੈਂਡੀਡੇਟ ਬਣੀ ਫਿਰਦੀ ਹੈ ਮੈਨੂੰ ਲੱਗਦਾ ਭੁੱਲਰ ਸਾਹਿਬ ਤਦੇ ਕਿਸੇ ਕੇਸ 'ਚ ਇਨਸਾਫ ਨਹੀਂ ਕਰ ਰਹੇ ਮੈਨੂੰ ਲੱਗਦਾ ਭੁੱਲਰ ਸਾਹਿਬ ਨੂੰ ਨਾਲ ਫੋਟੋ ਲਾ ਦੇਣੀ ਚਾਹੀਦੀ ਆਮ ਆਦਮੀ ਪਾਰਟੀ ਦੇ ਨਾਲ ਹੀ ਉਹੋ ਜੀ ਟੋਪੀ ਪਾ ਕੇ ਨਾਲ ਕਿ ਇਹ ਸਾਡਾ ਲੇਟੈਸਟ ਹਰਕੁਨ ਅਸੀਂ ਸ਼ਾਮਿਲ ਕੀਤਾ ਅਸੀਂ ਵੀ ਜਾ ਕੇ ਉਹਨਾਂ ਨੂੰ ਆਪ ਦਾ ਪਟਾ ਉਹਨਾਂ ਦੇ ਗਲ 'ਚ ਪਾ ਆਵਾਂਗੇ ਕਿ ਭਾਈ ਇਹ ਤੁਹਾਨੂੰ ਆਫੀਸ਼ੀਅਲੀ ਵਧਾਈ ਆ ਕਿਉਂਕਿ ਨਾ ਤੁਸੀਂ ਇਨਸਾਫ ਕਰਨਾ ਨਾ ਤੁਹਾਨੂੰ ਨਰੈਣਸੋਂ ਦੀ ਉਹ ਸਿੰਘ ਤਾਂ ਮੈਂ ਕਹਦੇ ਲਈ ਆਖੂ ਨਰੈਣੂ ਗਾਂਧੀ ਦੀ ਨਾ ਤੁਹਾਨੂੰ ਵੈਪਨ ਲੱਭਿਆ ਨਾ ਤੁਸੀਂ ਸਮਝਦੇ ਹੋ ਉਸ ਮਨਸ਼ਾ ਨਾਲ ਆਇਆ ਪਤਾ ਨਹੀਂ 11 11:30 ਤੋਂ 4 ਵਜੇ ਤੱਕ ਕੀ ਹੋਇਆ ਕਿ ਉਹਨੂੰ ਸ਼ਰਧਾਲੂ ਬਣਾ ਛੱਡਿਆ ਤੇ ਜਿਹੇ ਜਿਹੇ ਸ਼ਰਧਾਲੂ ਰੋਜ਼ ਆਉਣ ਲੱਗੇ ਮੇਨਾਂ ਦਾ ਬੋਬੀ ਭੁੱਲਰ ਤਾਂ ਫਿਰ ਕੁਝ ਚੰਦ ਸਕਿੰਟਾਂ ਦੀ ਖੇਡ ਰਹਿ ਜਾਣੀ ਆ ਕਿਉਂਕਿ ਲੋਕਾਂ ਨੇ ਤਾਂ ਬਰਦਾਸ਼ਤ ਕਰਨੇ ਨਹੀਂ ਫਿਰ ਇਹ ਗੱਲ